ਬੌਣੇ ਵਾਲੀ ਵੀ ਕਿਤੇ ਕਿਤੇ ਦਿੱਕਤ, ਕੋਈ ਕੋਈ ਬੂਟਾ ਬੌਣਾ ਰਹਿ ਜਾਂਦਾ ਜੀ ਕਿਤੇ ਕਿਤੇ।
ਉਹ ਤਾਂ ਚਲੋ ਕਿਤੇ ਰੇਅਰ ਹੈ।
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਾਡੇ 22 ਚ ਤਾਂ ਬਹੁਤ
131 ਵੈਰਾਈਟੀ ਲੱਗੀ ਵੀ ਹੈ ਜੀ।
ਇੱਥੇ ਵੀ ਸੀ ਐਕਟਿਵ।
ਤੇ ਬੌਨੇ ਰੋਗ ਦੀ 5% ਸ਼ਿਕਾਇਤ ਹੈ ਜੀ।
ਬੌਣਾ ਰੋਗ ਤਾਂ ਜੀ ਸਾਰੀਆਂ 'ਚ ਹੀ ਹੈਗਾ। ਪੰਜ ਤਾਂ ਤੁਹਾਡੇ ਬਹੁਤ ਬਹੁਤ ਆਇਆ ਇਲਾਕਾ।
ਹਾਂਜੀ, ਤੇ ਅਗਲੀ ਵਾਰੀ ਕਿਵੇਂ ਇਸ ਤੋਂ ਛੁਟਕਾਰਾ ਪਾ ਸਕਦੇ ਹਾਂ ਜੀ?
ਇਹ ਉਹਦੇ ਤੋਂ, ਟਿੱਡੇ ਤੋਂ ਹੀ ਫੈਲਦਾ ਨਾ, ਤੇ ਉਹੀ ਅਸੀਂ ਕਹਿੰਦੇ ਹਾਂ ਕਿ ਨਰਸਰੀ ਵਿੱਚ ਤੁਸੀਂ ਉਹਦੀ ਦੋ ਸਪਰੇਆਂ ਕਰਨੀਆਂ।
ਅੱਛਾ ਜੀ।
ਉਹਦੇ ਕੰਟਰੋਲ ਲਈ ਜੇ ਦੇਖਣਾ ਨਾ, ਬਸ ਉਹਦੇ ਕੱਟ ਉਹਨੇ ਹੀ ਰਸ ਚੂਸ ਕੇ ਗਾਂਹ ਫਸਾਈ ਜਾਣਾ, ਉਹਨੂੰ ਕੰਟਰੋਲ ਕਰਨਾ ਤਾਂ ਫਿਰ ਬਾਕੀ ਮੌਸਮ ਤੇ ਬਹੁਤ ਡਿਪੈਂਡ ਕਰਦਾ ਇਹਦਾ ਵੀ ਤੁਸੀਂ ਬਿਜਾਈ ਅਰਲੀ ਨਹੀਂ ਕਰਨੀ
ਜੀਵਾਣੂ ਰੋਗ।
ਅਗੇਤੀ ਬਿਜਾਈ ਨਹੀਂ ਕਰਨੀ।
ਹਾਂ।
ਤੇ ਮੰਨ ਲਓ ਜਦੋਂ ਬਰਸਾਤਾਂ ਸ਼ੁਰੂ ਹੋ ਜਾਣ, ਉਦੋਂ ਬਿਜਾਈ ਕਰਨੀ।
20 25, ਮਤਲਬ 20 ਤੋਂ ਬਾਅਦ ਵਾਲੇ ਚ ਦੇਖਿਆ ਗਿਆ ਕਿ ਘੱਟ ਹੈ, ਬਾਕੀ ਮੌਸਮ ਤੇ ਬਹੁਤ ਹੈ, ਜਿਵੇਂ 22 ਵਾਲਾ ਮੌਸਮ ਸੀ ਤੇ ਐਤਕੀ ਦਾ ਮੌਸਮ ਉਦਾਂ ਹੀ ਹੈ, ਮਈ ਜੂਨ ਦੀ ਬਾਰਿਸ਼ਾਂ ਪਈਆਂ ਜਾਂ ਕੁਛ, ਉਹਦੇ ਕਾਰਨ ਜ਼ਿਆਦਾ ਹੀ ਹੈ, ਵਿੱਚ 2 ਸਾਲ ਨਹੀਂ ਆਈ।
ਅੱਛਾ ਜੀ।
ਤੇ ਬਾਕੀ ਇਹ ਹੀ ਹੈ ਕਿ ਫੈਲਦੀ ਉਹਦੇ ਨਾਲ ਹੈ, ਤੇ ਉਹਦੇ ਲਈ ਅਸੀਂ ਕਹਿੰਦੇ ਹਾਂ ਕਿ ਜਦੋਂ ਨਰਸਰੀ 'ਚ ਤੁਹਾਨੂੰ ਲੱਗਦਾ ਵੀ ਉਹ ਹੈਗਾ ਤਾਂ ਉਹਦੀ ਦੋ ਸਪਰੇਆਂ ਕਰ ਲਓ।
ਵਾਈਟ ਹੌਪਰ, ਵਾਈਟ ਹੌਪਰ ਆ ਕਾਰਨ ਇਹਦਾ ਮੈਡਮ। ਠੀਕ ਹੈ ਜੀ, ਜਿਹਨੇ ਨਰਮੇ ਨਰਮੇ ਫੇਲ ਕੀਤੀ।
ਪਿੱਠ ਵਾਲਾ। ਉਹਦੇ ਰਾਹੀਂ ਫੈਲਦਾ
ਨਹੀਂ, ਉਹੀ ਆ ਮੋਟਾ ਤੇ।
ਠੀਕ ਹੈ ਜੀ,
ਹੁਣ ਤਾਂ ਦੂਜੇ ਹੀ ਆਉਣਗੇ, ਥੋੜਾ ਕੇਲੇ ਤੋਂ ਰਹਿਤ ਇੱਕ।